ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਆਸ ਕਰਦਾ ਸਭ ਵਧੀਆ ਹੋਣਗੇ। ਸੋ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਚੰਡੀਗੜ੍ਹ ਏਅਰਪੋਰਟ ਦੀ, ਜੋ ਕਿ ਪੰਜਾਬੀ ਵਿੱਚ ਬੋਰਡ ਲੱਗੇ ਨੇ। ਬੜੀ ਦਿਲੋਂ ਖੁਸ਼ੀ ਹੁੰਦੀ ਪੰਜਾਬ ਵਿੱਚ ਪੰਜਾਬੀ ਪੜ੍ਹ ਕੇ। ਪਹਿਲਾਂ ਕਿਤੇ ਵੀ ਜਾਂਦੇ ਸੀ, ਅੰਗਰੇਜ਼ੀ ਵਿੱਚ ਬੋਰਡ ਹੁੰਦੇ ਸੀ। ਸੋ ਅੱਜ ਬੜੀ ਖੁਸ਼ੀ ਹੁੰਦੀ ਪੰਜਾਬੀ ਵਿੱਚ ਬੋਰਡ ਪੜ੍ਹ ਕੇ। ਸੋ ਪੰਜਾਬ ਸਰਕਾਰ ਦਾ ਵਧੀਆ ਉਪਰਾਲਾ, ਜਿੱਥੇ ਸਰਕਾਰਾਂ ਦੀ ਤਾਰੀਫ ਕਰਨੀ ਬਣਦੀ, ਉੱਥੇ ਆਪਾਂ ਤਾਰੀਫ ਵੀ ਕਰਾਂਗੇ। ਬਹੁਤ ਵਧੀਆ ਉਪਰਾਲਾ। ਪਹਿਲਾਂ ਤਾਂ ਜਿਹੜਾ ਚੰਡੀਗੜ੍ਹ ਏਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਰੱਖਿਆ ਗਿਆ ਹੈ, ਸੋ ਬੜੀ ਖੁਸ਼ੀ ਦੀ ਗੱਲ ਹੈ। ਸੋ ਦੂਜਾ ਦੇਖੋ, ਪਹਿਲੇ ਨੰਬਰ ਤੇ ਪੰਜਾਬੀ ਲਿਖੀ ਗਈ ਹੈ, ਦੂਜੇ ਨੰਬਰ ਤੇ ਇੰਗਲਿਸ਼। ਮੈਂ ਤੁਹਾਨੂੰ ਤੁਹਾਡੇ ਨਾਲ ਵੀਡੀਓ ਸਾਂਝੀ ਕਰਦਾ। ਸੋ ਇਹ ਦੇਖ ਸਕਦੇ, ਪਹਿਲੇ ਨੰਬਰ ਤੇ ਪੰਜਾਬੀ ਲਿਖੀ ਹੈ ਤੇ ਦੂਜੇ ਨੰਬਰ ਤੇ ਇੰਗਲਿਸ਼, ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ। ਸੋ ਪਹਿਲਾਂ ਵੀ ਇੱਕ ਵਾਰ ਮੈਂ ਵੀਡੀਓ ਸ਼ੇਅਰ ਕੀਤੀ ਸੀ, ਚਲੋ ਸੋਚਿਆ ਇੱਧਰੋਂ ਲੰਘ ਰਹੇ ਸੀ, ਸੋ ਅੱਜ ਸੋਚਿਆ ਸਾਰੇ ਸੱਜਣ ਮਿੱਤਰਾਂ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ। ਸੋ ਜਿਹੜਾ ਚੰਡੀਗੜ੍ਹ ਏਅਰਪੋਰਟ ਦਾ ਨਾਮ ਹੈ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਰੱਖਿਆ ਗਿਆ ਹੈ। ਸੋ ਉਹ ਤੋਂ ਵੀ ਖੁਸ਼ੀ ਦੀ ਗੱਲ ਹੈ, ਪਹਿਲੇ ਨੰਬਰ ਤੇ ਪੰਜਾਬੀ ਲਿਖੀ ਗਈ ਹੈ, ਸਾਡੀ ਮਾਂ ਬੋਲੀ ਲਿਖੀ ਗਈ ਹੈ। ਸੋ ਮਾਂ ਬੋਲੀ ਪੜ੍ਹ ਕੇ ਬੜੇ ਖੁਸ਼ੀ ਹੁੰਦੀ। ਪੰਜਾਬ ਵਿੱਚ ਆ ਕੇ ਕਿਤੇ ਵੀ ਸਟੇਟ ਵਿੱਚ ਜਾਂਦੇ ਆ, ਉਹਨਾਂ ਨੇ ਆਪਣੀ ਭਾਸ਼ਾ ਉੱਪਰ ਲਿਖੀ ਹੁੰਦੀ, ਪਰ ਪਹਿਲਾਂ ਸਾਡੇ ਪੰਜਾਬ ਵਿੱਚ ਐਦਾਂ ਨਹੀਂ ਸੀ, ਅੰਗਰੇਜ਼ੀ ਲਿਖੀ ਹੁੰਦੀ ਸੀ, ਹਿੰਦੀ ਲਿਖੀ ਹੁੰਦੀ ਸੀ। ਪਰ ਹੁਣ ਕਾਫੀ ਜਗ੍ਹਾ ਪੰਜਾਬੀ ਲਿਖੀ ਗਈ ਹੈ, ਸਾਰੇ ਜਗ੍ਹਾ ਨਹੀਂ ਹੋਇਆ, ਪਰ ਸਰਕਾਰ ਦਾਅਵਾ ਕਰਦੀ ਹੈ ਕਿ ਆਪਾਂ ਸਾਰੇ ਜਗ੍ਹਾ ਪੰਜਾਬੀ ਲਿਖਾ ਦਿੱਤੀ ਗਈ ਹੈ, ਪਰ ਸਾਰੇ ਜਗ੍ਹਾ ਪੰਜਾਬੀ ਤਾਂ ਨਹੀਂ ਲਿਖ ਹੋਈ। ਸੋ ਇਹ ਬੋਰਡ ਆਪਾਂ ਜਦ ਆਪਾਂ ਜੀਰਕਪੁਰ ਤੋਂ ਹਵਾਈ ਅੱਡੇ ਵੱਲ ਆਉਂਦੇ ਹਾਂ ਤਾਂ ਰਸਤੇ ਵਿੱਚ ਤੁਹਾਨੂੰ ਇਹ ਬੋਰਡ ਦੇਖਣ ਨੂੰ ਮਿਲਣਾ। ਅੱਠ ਕਿਲੋਮੀਟਰ ਇੱਥੇ ਲਿਖਿਆ ਹੈ, ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ ਅੱਠ ਕਿਲੋਮੀਟਰ। ਸੋ ਬੜੀ ਖੁਸ਼ੀ ਹੁੰਦੀ, ਮਨ ਨੂੰ ਬੜੀ ਖੁਸ਼ੀ ਹੁੰਦੀ ਕਿ ਸਾਡੀ ਮਾਂ ਬੋਲੀ ਨੂੰ ਇੰਨਾ ਪਿਆਰ ਮਿਲ ਰਿਹਾ, ਮਾਣ ਸਤਿਕਾਰ ਮਿਲ ਰਿਹਾ। ਸੋ ਸਾਰੇ ਕਿਤੇ ਨਹੀਂ ਮਿਲ ਰਿਹਾ ਕਿਤੇ ਵੀ। ਮੈਂ ਤੁਹਾਨੂੰ ਹੋਰ ਵੀ ਵੀਡੀਓ ਦੱਸਾਂਗਾ, ਬਣਾਵਾਂਗੇ ਆਪਾਂ, ਉਸ ਤੇ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ ਕਿ ਉੱਥੇ ਇੰਗਲਿਸ਼ ਨੂੰ ਯਾਨੀ ਕਿ ਪਹਿਲਾਂ ਲਿਖਿਆ ਗਿਆ ਹੈ। ਸਰਕਾਰ ਤਾਂ ਦਾਅਵਾ ਕਰਦੀ ਹੈ ਕਿ ਆਪਾਂ ਹਰ ਜਗ੍ਹਾ ਆਪਾਂ ਪੰਜਾਬੀ ਵਿੱਚ ਬੋਰਡ ਲਗਵਾਤੇ ਨੇ, ਪਰ ਹਰ ਜਗ੍ਹਾ ਪੰਜਾਬੀ ਨਹੀਂ ਲਿਖੀ ਗਈ। ਉਹ ਵੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗਾ। ਸੋ ਅੱਜ ਦਾ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਆਪਣੀ ਮਾਂ ਬੋਲੀ ਲਿਖੀ, ਪਹਿਲੇ ਨੰਬਰ ਤੇ ਲਿਖੀ ਦੇਖ ਕੇ ਬੜੀ ਮਨ ਨੂੰ ਖੁਸ਼ੀ ਹੁੰਦੀ। ਚਲੋ ਸਾਰੀਆਂ ਭਾਸ਼ਾ ਸਤਿਕਾਰਯੋਗ ਨੇ, ਪਰ ਆਪਾਂ ਪੰਜਾਬ ਵਿੱਚ ਰਹਿੰਦੇ ਹਾਂ, ਸੋ ਪੰਜਾਬੀ ਮਾਂ ਬੋਲੀ ਸਭ ਤੋਂ ਉੱਪਰ ਲਿਖੀ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ। ਸੋ ਸੋਚਿਆ ਸਾਰੇ ਸੱਜਣ ਮਿੱਤਰਾਂ ਨਾਲ ਵੀਡੀਓ ਸਾਂਝੀ ਕੀਤੀ ਜਾਵੇ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਇਦਾਂ ਦੀ ਵੀਡੀਓ ਹੋਰ ਵੀ ਅੱਗੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ।